ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਬਹੁਤ ਸਮਿਆਂ ਤੋਂ ਪੰਜਾਬ ਦੀ ਜਿਹੜੀ ਕਿਸਾਨੀ ਆ ਉਹ ਬਹੁਤ ਬੁਰੀ ਤਰ੍ਹਾਂ ਪੀੜਤ ਰਹੀ ਆ ਮੈਂ ਆਪ ਵੀ ਕਿਉਂਕਿ ਕਿਸਾਨ ਆ ਤੇ ਮੈਂ 1968 ਦੇ ਕਣਕ ਦੇ ਰੇਟ ਤੇ ਡੀਜ਼ਲ ਦੇ ਰੇਟ ਜਿਹੜੇ ਉਹ ਮੈਂ ਆਪਣੇ ਮਨ ਵਿੱਚ ਲਾਉਂਦਾ ਸੀ 68 ਪੈਸੇ 65 ਪੈਸੇ ਲੀਟਰ ਪ੍ਰੀਪਰੇਟਿੰਗ ਤੇਲ ਲਿਆਉਨੇ ਹੁੰਦੇ ਸੀ ਕਣਕ ਦਾ ਮੁੱਲ ਜਿਹੜਾ ਉਦੋਂ 215 ਰੁਪਏ ਸੀ ਅੱਜ ਹੁਣ 2224 ਜਿਹਦੇ ਕਣਕ ਦਾ ਮੁੱਲ 212200 ਰੁਪਿਆ ਹੋਇਆ ਤੇ ਡੀਜ਼ਲ ਦਾ ਮੁੱਲ 80 ਗੁਣਾ ਨਹੀਂ 100 ਗੁਣਾ ਵੱਧ ਗਿਆ ਇਸੇ ਤਰਜ਼ ਦੇ ਉੱਤੇ ਚਾਹੇ ਉਸ ਵੇਲੇ ਦਵਾਈਆਂ ਦਾ ਇਸਤੇਮਾਲ ਘੱਟ ਹੁੰਦਾ ਸੀ ਸੋਦੇ ਹੋਏ ਬੀਜ ਜਿਹੜੀ ਲਾਗਤ ਜ਼ਿੰਮੇਦਾਰਦੀਆ ਮੇਰਾ ਕਹਾਲ ਉਹਦੀ ਉਨੀ ਲਾਗਤ ਨਹੀਂ ਪੂਰੀ ਹੁੰਦੀ ਉਹਨਾਂ ਖਰਚ ਨਹੀਂ ਪੂਰਾ ਹੁੰਦਾ ਜਿੰਨਾ ਉਹਦੇ ਫਸਲ ਦੀ ਉਹਨੂੰ ਪੈਸੇ ਮਿਲਦੇ ਸੋ ਪਿਛਲੇ ਸਾਲ ਲਗਾਤਾਰ 13 ਸਾਲ 13 ਮਹੀਨੇ ਦਿੱਲੀ ਦੇ ਸ਼ੰਭੂ ਬਾਰਡਰ ਤੇ ਟਿਕਰੀ ਦੇ ਬਾਰਡਰ ਦੇ ਉੱਤੇ ਮੋਰਚੇ ਲੱਗੇ ਰਹੇ ਉਹ ਬਿੱਲ ਜਿਹੜੇ ਤਿੰਨ ਸੀ ਉਹ ਵਾਪਸ ਹੋਏ ਪਰ ਇਹ ਨਹੀਂ ਕੁਝ ਵੈਧੇ ਕੀਤੇ ਸੀਗੇ ਕਿ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਐਮਐਸਪੀ ਆ ਉਹਨੂੰ ਅਸੀਂ ਲਾਗੂ ਕਰਾਂਗੇ ਪਰ ਨਹੀਂ ਕੀਤਾ ਉਹਨਾਂ ਗੱਲਾਂ ਬਾਤਾਂ ਸਾਰੀਆਂ ਟੁੱਟਣ ਤੋਂ ਬਾਅਦ ਲੋਕਤੰਤਰ ਦਾ ਇੱਕ ਟੰਗ ਹੁੰਦਾ ਵੀ ਹਰ ਇੱਕ ਬੰਦੇ ਨੂੰ ਅਧਿਕਾਰ ਹੈ ਆਪਣੀ ਆਵਾਜ਼ ਬੁਲੰਦ ਕਰਨ ਦਾ ਤੇ ਅਸੀਂ ਭਾਰਤ ਦੇ ਵਿੱਚ ਇਹਨੂੰ ਚੌਥਾ ਪਿੱਲਰ ਲੋਕਤੰਤਰ ਨੂੰ ਮੰਨਦੇ ਆਂ ਪਰ ਮੈਂ ਦੇਖਦਾ ਵੀ ਲੋਕਤੰਤਰ ਦਾ ਦਿਵਾਲਾ ਕੱਢ ਦਿੱਤਾ ਹਰਿਆਣਾ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਤੇ ਪੰਜਾਬ ਦੀ ਸਰਕਾਰ ਨੇ ਕਿ ਜੇ ਜ਼ਿੰਮੇਦਾਰ ਉੱਥੇ ਜਾਣ ਨੂੰ ਦਿੱਲੀ ਤੇ ਆ ਰਿਹਾ ਤੇ ਤੁਹਾਨੂੰ ਕੀ ਦਿੱਕਤ ਹੈ ਅੱਜ ਜਿੱਦਾਂ ਪਾਕਿਸਤਾਨ ਚਾਈਨਾ ਹਿੰਦੁਸਤਾਨ ਦਾ ਬਾਰਡਰ ਹੁੰਦਾ ਇਦਾਂ ਬਾਰਡਰ ਬਣਾ ਕੇ ਬਹੁਤ ਸਾਰੇ ਜ਼ਿੰਮੇਦਾਰ ਫਟੜ ਕੀਤੇ ਇੱਕ ਸਾਡਾ ਬੱਚਾ ਪਰਸੋਂ ਉਹਨੂੰ ਗੋਲੀ ਮਾਰ ਦਿੱਤੀ ਇਹਨਾਂ ਨੇ ਸ਼ਹੀਦ ਕਰ ਦਿੱਤਾ ਇੱਕ ਚਾਚੋ ਕੀ ਗਰਦਾਸਪੁਰ ਦਾ ਕਿਸਾਨ ਸਗਤ 64 ਸਾਲ ਦਾ ਉਹ ਵਿਚਾਰਾ ਆਪਣੀ ਜਾਨ ਗਵਾ ਬੈਠਾ ਹੋਰ ਕਈ ਲੱਤਾਂ ਕਈਆਂ ਦੀਆਂ ਟੁੱਟੀਆਂ ਆ ਫਟੜ ਹੋਇਓਗਾ ਇਵੇਂ ਵੀ ਸਬੂਤ ਹੁੰਦਾ ਵੀ ਜਿੱਦਾਂ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸ਼ੰਭੂ ਤੋਂ ਘਾਹ ਪੰਜਾਬ ਇਹਨਾਂ ਦਾ ਆਪਣਾ ਮੁਲਕ ਹੀ ਨਹੀਂ। ਤੋਂ ਬੜੀ ਸ਼ਰਮ ਵਾਲੀ ਗੱਲ ਆ ਦੋਹਾਂ ਸਰਕਾਰਾਂ ਲਈ ਕਿ ਜ਼ਿਮੀਂਦਾਰ ਆਪਣੀ ਹੱਕੀ ਮੰਗਣ ਲਈ ਇੱਥੇ ਜਾ ਰਹੇ ਆ ਇਹਨਾਂ ਨੂੰ ਰੋਕਿਆ ਜਾ ਰਿਹਾ। ਉਸ ਤੋਂ ਬਾਅਦ ਮੈਂ ਸਾਹਮਣੇ ਪੰਜਾਬ ਦੀ ਸਰਕਾਰ ਭਜੇ ਤੁਹਾਡੀ ਕੈਰੇਕਟਰੀ ਦੇ ਵਿੱਚ ਆ ਕੇ ਇੱਥੇ ਤਾਂ ਮੈਂ ਥਾਣੇ ਦੇਖਦਾ ਵੀ ਇੱਕ ਥਾਣੇ ਚ ਦੋਵੇਂ ਥਾਣੇ ਚ ਬੰਦਾ ਫੜਨਾ ਹੋਵੇ। ਉਹ ਕਹਿੰਦੇ ਜੀ ਇਹ ਹੁਣ ਅਜਨਾਲਾ ਥਾਣਾ ਖਤਮ ਹੋ ਗਿਆ ਹੁਣ ਦੋਵੇਂ ਥਾਣੇ ਵਾਲੇ ਆਉਣਗੇ। ਤੇ ਇੱਥੇ ਆ ਕੇ ਉਹ ਸਾਡੇ ਗੋਲੀਆਂ ਮਾਰ ਰਹੇ ਕਿਸਾਨਾਂ ਨੂੰ ਫਟੜ ਕਰ ਰਹੇ ਪੈਰਾਂ ਦੇ ਗੋਲੀਆਂ ਮਾਰ ਮਾਰ ਪੈਂਚਰ ਕਰ ਰਹੇ ਆ ਤੇ ਬਹੁਤ ਕੁਛ ਇਹ ਪਿਛਲੇ ਦਿਨਾਂ ਚ ਵਾਪਰਿਆ ਪਰ ਮੈਂ ਕਿਸਾਨਾਂ ਨੂੰ ਇਸ ਗੱਲ ਦੀ ਵਧਾਈ ਦਿੰਨਾ ਕਿ ਇਹ ਬੜੇ ਸਬਰ ਤੇ ਸੰਤੋਖ ਨਾਲ ਆਤਮ ਰਹੀ ਬੈਠੇ ਆ ਤੇ ਗੁਰੂ ਸਿਧਾਂਤ ਵੀ ਇਹੋ ਜਿਹਾ ਤੇ ਸਾਡੇ ਪੰਜਾਬ ਦੀ ਪਵਿੱਤਰ ਧਰਤੀ ਤੋਂ ਸਤਿਗੁਰਾਂ ਨੇ ਸੰਦੇਸ਼ ਵੀ ਤੁਹਾਨੂੰ ਇਹ ਵਰਕਿੰਗ ਕੀਤਾ ਸੋ ਕਿਉਂਕਿ ਬੜੇ ਲੰਬੇ ਅਰਸੇ ਦੇ ਬੈਠੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕੌਮ ਦੀ ਸੰਸਥਾ ਆ ਤੇ ਸਾਡਾ ਫਰਜ਼ ਵੀ ਬਣਦਾ ਕੋਈ ਛਾਨ ਨਹੀਂ ਕਿਸੇ ਦੇ ਉੱਤੇ ਕਿ ਜਿੱਥੇ ਵੀ ਕਿਤੇ ਲੋੜ ਹੁੰਦੀ ਹੈ ਉੱਥੇ ਚੌਂਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਾਹੇ ਲੰਗਰ ਦੀ ਵਿਵਸਥਾ ਹੋਵੇ ਚਾਹੇ ਕਦੇ ਆਰਥਿਕ ਤੌਰ ਦੇ ਉੱਤੇ ਹੋਵੇ ਹਮੇਸ਼ਾ ਹੀ ਅਸੀਂ ਨਾਲ ਰਹੇ ਹਾਂ ਤੇ ਹੁਣ ਵੀ ਜਦਨ ਦੇ ਇਹ ਇੱਥੇ ਮੋਰਚਾ ਲਾ ਕੇ ਬੈਠੇ ਆ ਚੌਂਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੰਗਰ ਤੇ ਮੈਡੀਕਲ ਦੀ ਜਿਹੜੀ ਫੈਸਿਲਿਟੀਆਂ ਉਹਦੇ ਲਈ ਹਮੇਸ਼ਾ ਤਤਪਰਿਆ ਤੇ ਆਪਣੇ ਮਹੱਈਆ ਵੀ ਕਰਵਾ ਰਹੇ ਆ ਤੇ ਮੈਂ ਜਿਹੜੇ ਇੱਥੇ ਬੱਚੇ ਲੰਗਰ ਦੀ ਸੇਵਾ ਕਰਦੇ ਆ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ 24 ਘੰਟੇ ਕਿਸੇ ਚੀਜ਼ ਦੀ ਵੀ ਲੋੜ ਹੋਵੇ ਸ਼ਮਨੀ ਦੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਦੁਕਨਵਾਰਨ ਸਾਹਿਬ ਫਤੇਗੜ ਸਾਹਿਬ ਸਾਰੇ ਤੁਹਾਡੇ ਅਰਦਗਿਰ ਦੇ ਆ ਇਸੇ ਤਰਜ਼ ਦੇ ਉੱਤੇ ਮੈਡੀਕਲ ਫੈਸਿਲਿਟੀ ਚਲੇ ਵੀ ਕੋਈ ਆਪਾਂ ਕਫਾਇਤ ਨਹੀਂ ਕਰਨੀ ਜਿਹੜੀ ਵੀ ਕਿਸੇ ਨੂੰ ਕਫਾਨ ਨੂੰ ਲੋੜਿਆ ਉਹ ਆਪਾਂ ਸਾਰੀ ਮਹਿੰਗਿਆ ਕਰਾਉਣੀ ਆ ਕਿਉਂਕਿ ਸਰਕਾਰਾਂ ਦਾ ਗੋਗੀਆਂ ਬੋਲੀਆਂ ਹੋ ਚੁੱਕੀਆਂ ਤੇ ਲੋਕਤੰਤਰ ਦੇ ਵਿੱਚ ਫਿਰ 1977 ਚਿੱਤੇ ਕਰਨਾ ਚਾਹੀਦਾ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਸਾਰਾ ਕੁਝ ਬੰਦ ਕਰਤਾ ਜੀ ਪਰ ਲੋਕਾਂ ਨੇ ਫਿਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕੀ ਹਾਲ ਕਾਂਗਰਸ ਦਾ ਹੋਇਆ ਸੀ ਉਹ ਸਾਨੂੰ ਸਾਰਿਆਂ ਨੂੰ ਪਤਾ ਸੋ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਲੰਗਰ ਨਿਰੰਤਰ ਇਹਨਾਂ ਜ਼ਿੰਮੇਵਾਰਾਂ ਦੀ ਅਮਦੇ ਵਿੱਚ ਅਸੀਂ ਹਾਜ਼ਰ ਹਾਂ ਸੋ ਵੱਖ-ਵੱਖ ਤੌਰ ਦੇ ਉੱਤੇ ਕਈ ਸਾਡੇ ਇਥੋਂ ਮੈਂਬਰ ਸਹਿਬਾਨ ਲਾਗਲੇ ਜਿਹੜੇ ਸਰਦਾਰ ਜਸਮੀਰ ਸਿੰਘ ਜੀ ਲਾਛੜੂ ਸਰਦਾਰ ਜਰਨੈਲ ਸਿੰਘ ਕਰਤਾਰਪੁਰ ਸੁਖਵਿੰਦਰ ਸਿੰਘ ਟੋੜਾ ਇਹ ਪੜਿਆਲੇ ਤੋਂ ਕਿਉਂਕਿ ਲਾਗੇ ਪੈਂਦੇ ਆ ਇਹ ਸਾਰੇ ਇੱਥੇ ਦੇਖਦੇ ਕਰ ਰਹੇ ਆ ਇਹਨਾਂ ਨੂੰ ਵੀ ਵਧਾਈ ਦਿਨਾ ਤੇ ਅੰਤ ਅਰਦਾਸ ਵੀ ਗੁਰੂ ਚਰਨਾਂ 'ਚ ਕੀਤੀ ਆਪਾਂ ਵੀ ਸਤਗੁਰੂ ਜੀ ਇਹਨਾਂ ਸਰਕਾਰਾਂ ਨੂੰ ਸਮਾਤ ਬਾਕਸਿਸ ਕਰੋ ਤਾਂ ਕਿ ਜਿਹੜੇ ਜ਼ਿਮੀਦਾਰਾਂ ਦੇ ਮੁੱਢਲੇ ਹੱਕ ਹਕੂਕ ਆ ਉਹ ਉਹਨਾਂ ਦੇ ਜਿਹੜੇ ਪੂਰੇ ਕੀਤੇ ਜਾਣ ਸਹਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੀਡੀਆ ਦਾ ਵੀ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ